ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D TV CHANDIGARH ਤੇ ਮੈਂ ਕੁਲਦੀਪ ਦਲੇਰ। ਤੋਂ ਸਾਡੇ ਨਾਲ ਮਨੀਸ਼ ਜੋਸ਼ੀ ਜੀ ਨੇ, ਜੋ ਕਿ ਬੀਜੇਪੀ ਦੇ ਕਾਰਜਕਰਤਾ ਨੇ, ਸਾਡੇ ਨਾਲ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਣੀਆਂ, ਉਹਨਾਂ ਦੇ ਸੰਬੰਧ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਤੇ ਉਸ ਮੀਟਿੰਗ ਦੇ ਵਿੱਚ ਹਿੱਸਾ ਲੈਣ ਵਾਸਤੇ ਆਏ ਸੀਗੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਪ੍ਰੋਗਰਾਮ ਸੀਗਾ ਜੀ?
ਅ, ਨਿਆ ਸਾਲ ਹੈ, ਦੇਸੀ ਨਿਆ ਸਾਲ ਹੈ ਤੇ ਉਹਦੇ ਵਾਸਤੇ ਆਪਣੇ ਕੁਰਾਲੀ ਦੇ ਜਿਹੜੇ ਭੈਣ ਭਰਾ, ਸਾਥੀ ਮਿੱਤਰ ਹੈ, ਉਹਨਾਂ ਨੂੰ ਨਿਯੋਤਾ ਦੇਣ ਵਾਸਤੇ ਮੈਂ ਅੱਜ ਇੱਥੇ ਆਇਆ ਸੀਗਾ। ਅ, ਜਦ ਅਸੀਂ ਨਿਯੋਤਾ ਦਿੰਦੇ ਹਾਂ, ਚਾਹੇ ਉਹ ਸਮਾਜਿਕ ਪ੍ਰੋਗਰਾਮਾਂ ਦਾ, ਰਾਜਨੀਤਿਕ ਚਰਚਾ ਤਾਂ ਹੁੰਦੀ ਹੈ ਔਰ ਪੰਜਾਬ ਦੀ ਰਾਜਨੀਤੀ ਖੁੱਲ੍ਹ ਕੇ ਚਰਚਾ ਹੁੰਦੀ ਹੈ। ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਸਰਕਾਰ ਦੇ ਤਿੰਨ ਸਾਲ ਪੂਰੇ ਹੋ ਗਏ ਔਰ ਤਿੰਨ ਸਾਲ ਦੇ ਅੰਦਰ ਕੋਈ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਇਹਨਾਂ ਕਿ ਇਹ ਆਪ ਕਹਿੰਦੇ ਨੇ ਕਿ ਅਸੀਂ ਬਿਜਲੀ 'ਚ ਜਿਹੜੀ ਹੈਗੀ ਹੈ ਤਿੰਨ ਸੌ ਯੂਨਿਟ ਫ੍ਰੀ ਦਿੱਤੀ, ਇਹ ਵਾਅਦਾ ਪੂਰਾ ਕੀਤਾ, ਪਰ ਉਹ ਆਪਣੀ ਗਰੰਟੀ ਨੂੰ ਚੈੱਕ ਕਰਨ। ਬਿਜਲੀ ਤਿੰਨ ਸੌ ਯੂਨਿਟ ਫ੍ਰੀ ਦੇ ਨਾਲ ਚੌਵੀ ਘੰਟੇ ਬਿਜਲੀ ਦਾ ਵਾਅਦਾ ਸੀਗਾ ਔਰ ਪੰਜਾਬ ਦੇ ਵਪਾਰੀਆਂ ਨੂੰ ਪੰਜ ਰੁਪਏ ਯੂਨਿਟ ਦੇਣ ਦਾ ਬਿਜਲੀ ਦਾ ਵਾਅਦਾ ਸੀਗਾ। ਨਾ ਚੌਵੀ ਘੰਟੇ ਮਿਲ ਰਹੀ, ਨਾ ਵਪਾਰੀਆਂ ਨੂੰ ਪੰਜ ਰੁਪਏ ਯੂਨਿਟ ਬਿਜਲੀ ਮਿਲਦੀ ਪਈ ਹੈ। ਇਹਦੇ ਨਾਲ ਨਾਲ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਪੰਜਾਬ ਜਿੰਨੀਆਂ ਮਾਵਾਂ ਭੈਣਾਂ ਹੈ, ਉਹਨਾਂ ਨੂੰ ਅਸੀਂ ਪਹਿਲੇ ਹਜ਼ਾਰ, ਫਿਰ ਗਿਆਰਾਂ ਸੌ ਰੁਪਇਆ ਹਰ ਮਹੀਨੇ ਦੇਵਾਂਗੇ। ਛੱਤੀ ਮਹੀਨੇ ਬੀਤ ਗਏ, ਤਿੰਨ ਸਾਲ ਬੀਤ ਗਏ, ਹੁਣ ਤੱਕ ਪੰਜਾਬ ਦੇ ਅੰਦਰ ਮਾਵਾਂ ਭੈਣਾਂ ਨੂੰ ਹਜ਼ਾਰ ਰੁਪਇਆ ਜਾਂ ਗਿਆਰਾਂ ਸੌ ਰੁਪਏ ਪ੍ਰਤੀ ਮਾਹ ਮਿਲਣਾ ਨਹੀਂ ਸ਼ੁਰੂ ਹੋਇਆ। ਇਹਨਾਂ ਨੇ ਪੰਜਾਬ ਦੇ ਅੰਦਰ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ ਐਮਐਸਪੀ ਦੇਵਾਂਗੇ ਅ, ਸਾਰੀ ਫਸਲਾਂ ਦੇ ਉੱਪਰ। ਇੱਕ ਫਸਲ ਦੇ ਉੱਪਰ ਵੀ ਪੰਜਾਬ 'ਚ ਐਮਐਸਪੀ ਪੰਜਾਬ ਸਰਕਾਰ ਵੱਲੋਂ ਨਹੀਂ ਮਿਲ ਰਹੀ, ਦੋ ਫਸਲਾਂ ਤੇ ਐਮਐਸਪੀ ਮਿਲ ਰਹੀ ਹੈ। ਉਹ ਐਮਐਸਪੀ ਜਿਹੜਾ ਹੈ, ਉਹਦੇ ਪੈਸੇ ਕੇਂਦਰ ਸਰਕਾਰ ਭੇਜਦੀ ਹੈ। ਇਹਨਾਂ ਨੇ ਕਿਹਾ ਸੀਗਾ ਕਿ ਪੰਜਾਬ ਦੇ ਅੰਦਰ ਜਿਹੜਾ ਹੈਗਾ ਹੈ, ਅਸੀਂ ਡਰੱਗਸ ਖਤਮ ਕਰ ਦਾਂਗੇ, ਨਸ਼ਾ ਖਤਮ ਕਰ ਦਾਂਗੇ। ਪੰਜਾਬ ਦੇ ਅੰਦਰ ਡਰੱਗਸ ਦਾ ਬੁਰਾ ਹਾਲ ਹੈ। ਤਿੰਨ ਸਾਲ ਬਾਅਦ ਯੁੱਧ ਨਸ਼ੇ ਵਿਰੁੱਧ ਸ਼ੁਰੂ ਕਰਕੇ ਇਹਨਾਂ ਨੇ ਮੰਨ ਲਿਆ ਕਿ ਤਿੰਨ ਸਾਲ 'ਚ ਨਸ਼ਾ ਖਤਮ ਨਹੀਂ ਕਰ ਪਾਏ। ਇੰਨਾ ਹੀ ਨਹੀਂ ਹੈ, ਆਖਿਰ 'ਚ ਇਹਨਾਂ ਨੇ ਕਿਹਾ ਸੀ ਇਲੀਗਲ ਮਾਈਨਿੰਗ ਅਸੀਂ ਖਤਮ ਕਰਾਂਗੇ। ਪੰਜਾਬ ਦੇ ਅੰਦਰ ਇਲੀਗਲ ਮਾਈਨਿੰਗ ਖਤਮ ਨਹੀਂ ਹੋਈ ਹੈ, ਇਲੀਗਲ ਮਾਈਨਿੰਗ ਜ਼ੋਰਾਂ ਚੱਲ ਰਹੀ ਹੈ ਔਰ ਉਹਦਾ ਸਬੂਤ ਬਹੁਤ ਵੱਡਾ ਹੈਗਾ ਹੈ, ਜਿਹੜਾ ਪੰਜਾਬ ਦੇ ਅੰਦਰ ਜਿਹੜਾ ਹੈਗਾ ਅਲੱਗ-ਅਲੱਗ ਸਮੇਂ ਤੇ ਅਲੱਗ-ਅਲੱਗ ਅਖਬਾਰਾਂ ਵੱਡੀਆਂ ਵੱਡੀਆਂ ਖਬਰਾਂ ਛਾਪ ਕੇ ਅ, ਨਜਾਇਜ਼ ਮਾਈਨਿੰਗ ਦੀ ਫੋਟੋਆਂ ਤੇ ਵੀਡੀਓ ਨਸ਼ਰ ਕਰਦੀ ਹੈ। ਸੋ ਪੰਜਾਬ ਸਰਕਾਰ ਬਿਲਕੁਲ ਫੇਲ ਹੈ। ਪੰਜਾਬ ਸਰਕਾਰ ਲੋਕਾਂ ਦੀ ਉਮੀਦਾਂ ਆਸ਼ਾਵਾਂ ਤੇ ਆਮ ਆਦਮੀ ਪਾਰਟੀ ਪੂਰੀ ਨਹੀਂ ਉਤਰ ਪਾਈ ਔਰ ਇਹ ਕਹਿਣਾ ਵੀ ਗਲਤ ਨਹੀਂ ਹੋਏਗਾ ਕਿ ਇਹ ਕਹਿ ਕੇ ਮੁਕਰਨ ਵਾਲੀ ਸਰਕਾਰ ਹੈ, ਵਾਅਦੇ ਤੋਂ ਮੁਕਰਨ ਵਾਲੀ ਸਰਕਾਰ ਹੈ। ਜੋ ਕਹਿੰਦੀ ਹੈ ਉਹ ਕਰਦੀ ਨਹੀਂ ਹੈ ਔਰ ਜੋ ਕਰਦੀ ਹੈ ਉਹ ਕਦੇ ਕਿਹਾ ਨਹੀਂ ਹੋਇਆ। ਕੇਜਰੀਵਾਲ ਸਾਹਿਬ ਕਹਿੰਦੇ ਸੀ, "मैं कभी कांग्रेस का समर्थन नहीं लूंगा, बच्चों की सौगंध खाता हूँ।" ਕਾਂਗਰਸ ਸਮਰਥਨ ਲੈ ਲਿਆ। ਕੇਜਰੀਵਾਲ ਸਾਹਿਬ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਕਰਪਟ ਹੈ, ਲਾਲੂ ਯਾਦਵ ਕਰਪਟ ਹੈ, ਅ, ਅ, ਸ਼ਰਦ ਪਵਾਰ ਕਰਪਟ ਹੈ। ਉਹ ਸਾਰਿਆਂ ਦੇ ਨਾਲ ਅਲਾਇੰਸ ਬਣਾ ਕੇ ਖੜੇ ਹੋ ਗਏ।
ਕਿ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਸਾਡੀ ਹਮਾਰੀ ਪੰਜਾਬੀ 'ਚ ਸਾਡੀ ਸਰਕਾਰ ਬਣੀ ਤੇ ਸਾਰੀ ਫਸਲਾਂ ਤੇ ਐਮਐਸਪੀ ਦੇਵਾਂਗੇ, ਤੇ ਮਾਨ ਸਾਹਿਬ ਆਪਣਾ ਵੀਡੀਓ ਦੇਖ ਲਓ, ਵਾਇਰਲ ਹੁੰਦਾ, ਤੁਸੀਂ ਤਾਂ ਇੱਕ ਫਸਲ ਤੇ ਵੀ ਕੋਈ ਐਮਐਸਪੀ ਨਹੀਂ ਦਿੱਤੀ, ਕਿਉਂ ਜਿਹੜੀ ਹੈ ਉਹ ਕੇਂਦਰ ਸਰਕਾਰ ਵਾਲੀ ਐਮਐਸਪੀ ਹੈਗੀ ਹੈ। ਸੋ ਇਹ ਜਿਹੜੀ, ਹਾਂ, ਇੱਕ ਹੋਰ ਇਹਨਾਂ ਦੀ ਸਾਡੀ ਇੱਥੇ ਦੇ ਐਮਐਲਏ ਜਿਹੜੀ ਮੰਤਰੀ ਸੀ, ਐਵੇਂ ਸਰਕਾਰ ਬਣਾਓ ਸ਼ਾਮ ਤੱਕ ਤੇ ਚੁਟਕੀਆਂ 'ਚ ਐਮਐਸਪੀ ਦੇ ਰਹੀ ਸੀ, ਉਹ ਚੁਟਕੀਆਂ 'ਚ ਆਪ ਮੰਤਰੀ ਪਦ ਤੋਂ ਲਹਿ ਗਈ, ਠੀਕ ਹੈ, ਐਮਐਸਪੀ ਮਿਲੀ ਕੋਈ ਨਾ। ਸੋ ਇਹ ਸਰਕਾਰ ਜਿਹੜੀ ਹੈ ਬੋਲ ਕੇ ਮੁੱਕਰਨ ਵਾਲੀ ਸਰਕਾਰ ਹੈ, ਜਿਹਨੂੰ ਕਹਿੰਦੇ ਕਿ ਝੂਠ ਬੋਲਣ ਵਾਲੀ ਸਰਕਾਰ ਹੈ, ਸੱਚ ਦੇ ਨਾਂ ਤੇ ਲਗਾਤਾਰ ਭਰਮਾਉਣ ਵਾਲੀ ਸਰਕਾਰ ਹੈ। ਔਰ ਇਹਦੇ ਤਿੰਨ ਸਾਲ ਜਿਹੜੇ ਆ ਪੰਜਾਬ ਦੇ ਲੋਕਾਂ ਨੇ ਬੜੇ ਤਸੀਹੇ ਸਹੇ ਹੈ, ਤੇ ਹੁਣ ਇਹ ਸਰਕਾਰ ਟੁੱਟ ਤਾਂ ਨਹੀਂ ਸਕਦੀ ਕਿਉਂਕਿ ਇਹਨਾਂ ਕੋਲ ਬਾਨਵੇਂ ਦੇ ਕਰੀਬ ਐਮਐਲਏਜ਼ ਨੇ, ਪਰ ਹਾਂ ਰੱਬ ਇਹਨਾਂ ਨੂੰ ਕੁਝ ਦੇ ਦੇਵੇ, ਆਉਣ ਵਾਲੇ ਦੋ ਸਾਲ ਥੋੜ੍ਹੀ ਜਿਹੀ ਰਾਹਤ ਮਿਲੇ। ਬਾਕੀ ਲੋਕਾਂ ਨੇ ਮਨ ਬਣਾ ਲਿਆ ਕਿ ਦੋ ਹਜ਼ਾਰ ਸਤਾਈ 'ਚ ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਚੱਲਦਾ ਕਰ ਦੇਣਾ।
ਤੁਸੀਂ ਐਮਐਸਪੀ ਦੀ ਗੱਲ ਕੀਤੀ ਹੈ ਜੀ, ਐਮਐਸਪੀ ਜਿਹੜੀ ਪੰਜਾਬ ਸਰਕਾਰ ਨਹੀਂ ਦੇ ਰਹੀ, ਦੋ ਫਸਲਾਂ ਤੇ ਦੇ ਰਹੀ ਹੈ, ਪਰ ਜਿੱਥੇ ਬੀਜੇਪੀ ਦੀ ਸਰਕਾਰ ਹੈ ਉੱਥੇ ਕਿੰਨੀ ਫਸਲਾਂ ਤੇ ਐਮਐਸਪੀ ਹੈ?
ਹਰਿਆਣਾ ਦੇ ਅੰਦਰ ਹਰ ਫਸਲ ਦੇ ਉੱਪਰ ਐਮਐਸਪੀ ਹੈ, ਚੌਵੀ ਫਸਲਾਂ, ਪੱਚੀ ਫਸਲਾਂ, ਜੋ ਜੋ ਲੱਗਦੀਆਂ, ਜੋ ਫਸਲ ਉੱਥੇ ਲੱਗਦੀ ਉਹਦੇ ਉੱਪਰ ਐਮਐਸਪੀ ਹੈ।
ਕਿੰਨੀਆਂ ਫਸਲਾਂ?
ਇੱਕ ਹਰਿਆਣਾ ਦੀ ਬੜੀ ਅੱਛੀ ਗੱਲ ਹੈ, ਹਰਿਆਣਾ ਦੇ ਅੰਦਰ ਸਬਜ਼ੀਆਂ ਤੇ ਐਮਐਸਪੀ ਹੈ, ਆਲੂ, ਪਿਆਜ਼, ਭਿੰਡੀ, ਟਮਾਟਰ, ਟਿੰਡਾ, ਕੱਦੂ, ਜਿਹੜੀ ਸਬਜ਼ੀਆਂ ਉਗਾਈ ਉਹਨਾਂ ਤੇ ਐਮਐਸਪੀ ਹੈ। ਹੁਣ ਜਿਵੇਂ ਇੱਥੇ ਫੁੱਲ ਗੋਭੀ ਸੀ, ਅੱਜ ਤੋਂ ਇੱਕ ਮਹੀਨੇ ਪਹਿਲਾਂ ਖਬਰ ਚੱਲਦੀ ਸੀ ਵੀ ਇੱਕ ਰੁਪਿਆ ਕਿਲੋ ਰੁਲੀ ਹੈ ਤੇ ਕਿਸਾਨ ਖੇਤਾਂ ਤੋਂ ਪੱਟ ਵੀ ਨਹੀਂ ਰਿਹਾ, ਕਿਉਂਕਿ ਪੱਟਣ ਦੀ ਵੀ ਲੇਬਰ ਹੁਣ ਨਹੀਂ ਮਿਲ ਰਹੀ, ਉਹ ਉਹ ਟਰੈਕਟਰ ਚਲਾ ਕੇ ਰੋਣ ਦਿੱਤੀ ਵਿੱਚ ਹੀ। ਦੂਜੇ ਪਾਸੇ ਤੁਸੀਂ ਦੇਖੋਗੇ ਹਰਿਆਣਾ ਦੇ ਅੰਦਰ ਜਿਹੜੀ ਹੈਗੀ ਹੈ ਸਾਢੇ ਸੱਤ ਰੁਪਏ ਕਿਲੋ ਜਿਹੜੀ ਹੈਗੀ ਹੈ ਫੁੱਲ ਗੋਭੀ ਦੀ, ਪੱਤਾ ਗੋਭੀ ਦੀ ਖਰੀਦ ਹੋਈ ਹੈ ਔਰ ਖਰੀਦ ਹਰਿਆਣਾ ਸਰਕਾਰ ਨੇ ਸੁਨਿਸ਼ਚਿਤ ਕੀਤੀ ਹੈ। ਤੇ ਮੇਰੇ ਕਿਸਾਨ ਜਥੇਬੰਦੀ ਨੂੰ ਬੇਨਤੀ ਹੈ ਕਿ ਦੋ ਸੂਬਿਆਂ ਨੂੰ ਕੰਪੇਅਰ ਕਰੋ, ਭਾਜਪਾ ਸ਼ਾਸਿਤ ਹਰਿਆਣਾ ਤੇ ਇੱਕ ਆਮ ਆਦਮੀ ਪਾਰਟੀ ਸ਼ਾਸਿਤ ਪੰਜਾਬ, ਤੇ ਇਹਨਾਂ ਦੋਨਾਂ 'ਚ ਕੰਪੈਰੀਜ਼ਨ ਦੇਖੋ, ਦੇਖੋਗੇ ਬੀਜੇਪੀ ਜਿਹੜੀ ਕਿਸਾਨ ਪੱਖੀ ਆ। ਔਰ ਇਸੇ ਕਰਕੇ ਸਾਰੇ ਕਿਸਾਨ ਜਥੇਬੰਦੀਆਂ ਦੇ ਅੰਦੋਲਨ ਦੇ ਬਾਵਜੂਦ ਇਹਨਾਂ ਦਾ ਹਰਿਆਣਾ ਦੇ ਅਸੀਂ ਕੂੜ ਪ੍ਰਚਾਰ ਕਵਾਂਗੇ ਸਾਡੇ ਖਿਲਾਫ, ਕੂੜ ਪ੍ਰਚਾਰ ਕਰਨ ਦੇ ਬਾਵਜੂਦ ਵੀ ਹਰਿਆਣਾ ਦੇ ਕਿਸਾਨਾਂ ਨੇ ਬੀਜੇਪੀ ਨੂੰ ਵੋਟ ਪਾਈ ਹੈ ਔਰ ਬੀਜੇਪੀ ਪਹਿਲੇ ਤੋਂ ਜ਼ਿਆਦਾ ਵੋਟਾਂ ਨਾਲ ਉੱਥੇ ਹਰਿਆਣਾ 'ਚ ਆਪਣੀ ਸਰਕਾਰ ਬਣਾਈ ਹੈ।
ਤੁਸੀਂ ਕਿਹਾ ਵੀ ਹਰਿਆਣਾ ਦੇ ਵਿੱਚ ਸਾਰੀਆਂ ਫਸਲਾਂ ਤੇ ਐਮਐਸਪੀ ਹੈ ਔਰ ਪੰਜਾਬ ਦੇ ਵਿੱਚ ਹੈ ਨਹੀਂ। ਜਿਹੜਾ ਡਿਸਟਰੀਬਿਊਟ ਚੱਲ ਚੱਲ ਰਿਹਾ ਸੀਗਾ ਕਿਸਾਨਾਂ ਦਾ, ਤਾਂ ਸੈਂਟਰ ਨਾਲ ਚੱਲ ਰਿਹਾ ਸੀ, ਉਦੋਂ ਕਿਉਂ ਨਹੀਂ ਦਿੱਤੀ ਫਿਰ?
ਨਹੀਂ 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 ਸਮਝੇ ਨਹੀਂ। ਐਮਐਸਪੀ ਜਿਹੜੀ ਹੈ ਕੇਂਦਰ ਸਰਕਾਰ ਤੋਂ ਇਹਨਾਂ ਨੇ ਮੰਗ ਰੱਖੀ ਹੋਈ ਹੈ। ਕੇਂਦਰ ਸਰਕਾਰ ਨੇ ਕਿਹਾ ਸੀ ਔਰ ਨਹੀਂ ਕੇਂਦਰ ਨਹੀਂ ਨਹੀਂ ਕੇਂਦਰ ਸਰਕਾਰ ਨਹੀਂ ਹਰਿਆਣਾ ਦਿੰਦੀ, ਮੈਂ ਡਿਫਰੈਂਸ਼ੀਏਟ ਦੱਸਾਂ।
ਕੇਂਦਰ ਸਰਕਾਰ ਹਰਿਆਣਾ ਨੂੰ ਦੇ ਸਕਦੀ ਹੈ, ਪੰਜਾਬ ਨੂੰ।
ਜਿਹੜਾ ਤਾਂ ਕਣਕ ਤੇ ਝੋਨਾ ਹੈ, ਠੀਕ ਹੈ, ਜਿਹਨੂੰ ਧਾਨ ਕਹਿ ਲਓ, ਠੀਕ ਹੈ, ਚਾਵਲ ਕਹਿ ਲਓ, ਕਣਕ ਕਹਿ ਲਓ, ਹੈ ਨਾ, ਕਣਕ ਚਾਵਲ ਜਿਹੜਾ ਹੈਗਾ ਜਾਂ ਧਾਨ ਹੈ ਜਿਹੜਾ ਜਿਹਨੂੰ ਤੁਸੀਂ ਕਹਿੰਦੇ ਹੋ ਚੌਲ ਨੂੰ, ਇਹਦੇ ਉੱਪਰ ਐਮਐਸਪੀ ਕੇਂਦਰ ਸਰਕਾਰ ਭੇਜਦੀ ਹੈ, ਸੌ ਪਰਸੈਂਟ ਭੇਜਦੀ ਹੈ, ਠੀਕ ਹੈ। ਉਹ ਪੰਜਾਬ 'ਚ ਵੀ ਆਉਂਦਾ, ਹਰਿਆਣਾ 'ਚ ਵੀ ਆਉਂਦਾ, ਹਰ ਸੂਬੇ 'ਚ ਜਾਂਦਾ। ਪੰਜਾਬ ਨੇ ਆਪਣੀ ਰਿਕੁਆਇਰਮੈਂਟ ਭੇਜਤੀ ਹੈ ਤੇ ਪੰਜਾਬ ਹੁਣ ਕਣਕ ਦੇ ਪੈਸੇ ਦੇ ਕੋਲ ਆ ਜਾਣਗੇ। ਧਾਨ ਦੀ ਰਿਕੁਆਇਰਮੈਂਟ ਭੇਜੀ ਸੀ ਚੁਤਾਲੀ ਹਜ਼ਾਰ, ਚੁਤਾਲੀ ਹਜ਼ਾਰ ਕਰੋੜ ਰੁਪਇਆ ਜਿਹੜਾ ਹੈ ਕੇਂਦਰ ਸਰਕਾਰ ਨੇ ਖਰੀਦ ਤੋਂ ਪਹਿਲੇ ਭੇਜਤਾ ਸੀਗਾ। ਪਰ ਜਿਹੜੀਆਂ ਬਾਕੀ ਫਸਲਾਂ ਦੇ ਐਮਐਸਪੀ ਹੈ ਉਸ 'ਚ ਸੂਬਿਆਂ ਨੂੰ ਵੀ ਸ਼ੇਅਰ ਪਾਉਣਾ ਹੁੰਦਾ ਹੈ ਤੇ ਕੇਂਦਰ ਨੂੰ ਸ਼ੇਅਰ ਪਾਉਣਾ ਹੁੰਦਾ ਹੈ ਔਰ ਉਹਦੇ ਲਈ ਲਿਖ ਕੇ ਕੇਂਦਰ ਨੂੰ ਸੂਬਿਆਂ ਨੇ ਭੇਜਣਾ ਹੁੰਦਾ ਹੈ। ਤੇ ਹਰਿਆਣਾ ਸਰਕਾਰ ਨੇ ਲਿਖ ਕੇ ਭੇਜਿਆ, ਹਰਿਆਣਾ ਸਰਕਾਰ ਨੇ ਦੇਣਾ ਸ਼ੁਰੂ ਕਰਤਾ। ਪੰਜਾਬ ਸਰਕਾਰ ਨੇ ਲਿਖ ਕੇ ਨਹੀਂ ਭੇਜਿਆ, ਪੰਜਾਬ ਸਰਕਾਰ ਦੇ ਨਹੀਂ ਰਹੀ, ਕਿਉਂਕਿ ਪੰਜਾਬ ਸਰਕਾਰ ਗੱਲਾਂ ਦਾ ਕੜਾਹ ਬਣਾਉਂਦੀ ਹੈ, ਥੱਲੇ ਕੁਝ ਕਰਨਾ ਨਹੀਂ ਚਾਹੁੰਦੀ।
ਜਦੋਂ ਸੈਂਟਰ ਦੇਣਾ ਚਾਹੁੰਦੀ ਹੈ, ਫਿਰ ਡਿਸਟ੍ਰੀਬਿਊਟ ਕਿੱਥੇ ਹੈ ਵੀ ਇੱਥੇ?
ਨਹੀਂ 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 ਇਸ ਨਹੀਂ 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 ਮੈਂ ਨਹੀਂ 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 ਫਿਰ ਤੁਹਾਨੂੰ ਕਲੈਰੀਫਾਈ ਕਰਦਾ, ਤੁਹਾਨੂੰ ਮੈਂ ਸਮਝਾਇਆ, ਸਿੱਧਾ ਸਮਝਾਉਣਾ।
ਇਹ ਤੁਸੀਂ ਇਹ ਵੇਟ ਕਰ ਰਹੇ ਹੋ ਕਿ ਬੀਜੇਪੀ ਆਏਗੀ ਫਿਰ ਦਿਆਂਗੇ?
ਜਿਹੜੀ ਤੇ ਕਣਕ ਔਰ ਚਾਵਲ ਹੈ, ਇਹਦਾ ਸੌ ਪਰਸੈਂਟ ਪੈਸਾ ਕੇਂਦਰ ਸਰਕਾਰ ਭੇਜਦੀ ਹੈ, ਠੀਕ ਹੈ। ਪੈਸੇ ਕੇਂਦਰ ਸਰਕਾਰ ਭੇਜਦੀ ਹੈ, ਮੁੱਛ ਆਮ ਆਦਮੀ ਪਾਰਟੀ ਮਰੋੜਦੀ ਵੀ ਅਸੀਂ ਲਿਆ ਲੈ ਕੇ ਆਏ। ਪਰ ਜਿਹੜੀ ਬਾਕੀ ਫਸਲਾਂ ਨੇ ਉਹਦੀ ਸੱਠ ਚਾਲੀ ਰੇਸ਼ੋ ਹੁੰਦੀ ਹੈ, ਜਿਸ 'ਚ ਸੱਠ ਸੂਬੇ ਨੇ ਪਾਉਣਾ ਹੁੰਦਾ, ਚਾਲੀ ਕੇਂਦਰ ਨੇ ਭੇਜਣਾ ਹੁੰਦਾ, ਠੀਕ ਹੈ। ਤੇ ਉਸ ਸਕੀਮ ਵਾਸਤੇ ਕੇਂਦਰ ਨੂੰ ਲਿਖ ਕੇ ਐਸਟੀਮੇਟ ਸੂਬਾ ਸਰਕਾਰ ਨੇ ਭੇਜਣੇ ਹੁੰਦੇ ਨੇ ਤੇ ਪੰਜਾਬ ਸਰਕਾਰ ਜਿਹੜੀ ਹੈ ਉਹ ਲਿਖ ਕੇ ਨਹੀਂ ਭੇਜਦੀ। ਜਦ ਤੱਕ ਲਿਖ ਕੇ ਨਹੀਂ ਭੇਜੇਗੀ ਤਾਂ ਕੇਂਦਰ ਸਰਕਾਰ ਪੈਸੇ ਨਹੀਂ ਦੇ ਪਾਏਗੀ। ਵੈਸੇ ਤਾਂ ਆਮ ਆਦਮੀ ਪਾਰਟੀ ਨੇ ਕਿਹਾ ਸੀ ਮੂੰਗੀ ਤੇ ਦੇਵਾਂਗੇ ਦਾਲ ਤੇ, ਬਾਅਦ ਚ ਭਗਵੰਤ ਮਾਨ ਸਾਹਿਬ ਉਸ ਤੋਂ ਵੀ ਮੁੱਕਰ ਗਏ। ਇਹ ਮੁੱਕਰਨ ਵਾਲੀ ਸਰਕਾਰ।
ਤੁਹਾਡੀ ਸਿੱਧੀ ਗੱਲ ਹੋ ਰਹੀ ਸੀ ਕਿਸਾਨਾਂ ਦੇ ਨਾਲ ਤੇ ਬੱਤੀ ਜਥੇਬੰਦੀਆਂ, ਕੀ ਉਹਨਾਂ ਤੋਂ ਸਿੱਧਾ ਨਹੀਂ ਲਿਆ ਜਾ ਸਕਦਾ ਨੋਟੀਫਿਕੇਸ਼ਨ ਜੋ ਤੁਸੀਂ ਕਹਿ ਰਹੇ ਹੋ ਵੀ ਲਿਖ ਕੇ ਨਹੀਂ ਦੇ ਰਹੇ?
ਨਹੀਂ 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 ਨਹੀਂ, ਸਰਕਾਰ ਕਰਦਾ ਨਾ ਕੰਮ, ਸਰਕਾਰ ਔਰ ਸਰਕਾਰਾਂ ਦੇ ਵਿੱਚ ਕੰਮ ਚੱਲਦਾ ਹੈ, ਦੋ ਬੰਦਿਆਂ ਦੇ ਵਿੱਚ ਕੰਮ ਨਹੀਂ ਚੱਲਦਾ ਨਾ। ਪੰਜਾਬ ਦੀ ਲੀਗਲ ਐਂਟੀਟੀ ਕੀ ਹੈ? ਸਰਕਾਰ।
ਸਰਕਾਰ।
ਉਹਦੇ ਉੱਪਰ ਰਾਜ ਕਿਹਦਾ? ਆਮ ਆਦਮੀ ਪਾਰਟੀ ਦਾ। ਪਹਿਲੇ ਕਿਹਦਾ ਸੀ? ਕਾਂਗਰਸ ਦਾ। ਉਸ ਤੋਂ ਪਹਿਲੇ ਅਕਾਲੀ ਭਾਜਪਾ ਦਾ। ਦੋ ਹਜ਼ਾਰ ਸਤਾਈ ਚ ਮੈਨੂੰ ਲੱਗਦਾ ਬੀਜੇਪੀ ਦਾ ਹੋ ਜਾਊਗਾ। ਸੋ ਸਰਕਾਰ ਇੱਕ ਐਂਟੀਟੀ ਹੈ, ਠੀਕ ਹੈ ਨਾ, ਮੁੱਖ ਮੰਤਰੀ ਐਂਟੀਟੀ ਹੈ, ਹੈ ਨਾ। ਤੇ ਇਹ ਜਦ ਤੱਕ ਲਿਖਣਗੇ ਨਹੀਂ ਤਦ ਤੱਕ ਨਹੀਂ ਹੋਏਗਾ।
ਤੁਸੀਂ ਕਹਿੰਦੇ ਵੀ ਸਤਾਈ ਦੇ ਵਿੱਚ ਬੀਜੇਪੀ ਪਾਵਰ ਦੇ ਵਿੱਚ ਅਸੀਂ ਆਸ ਕਰਦੇ ਹਾਂ, ਚਲੋ ਉਹ ਹੋਵੇ, ਪਰ ਗੱਲ ਇਹ ਹੈ ਵੀ ਜਿਹੜੀ ਬੀਜੇਪੀ ਆ ਉਹ ਆਜ਼ਾਦ ਚੋਣ ਲੜੇਗੀ ਜਾਂ ਕਿਸੇ ਨਾਲ ਰਲ ਕੇ ਲੜੇਗੀ?
ਅੱਜ ਦੀ ਡੇਟ 'ਚ ਬੀਜੇਪੀ ਇਕੱਲੇ ਦੀ ਤਿਆਰੀ ਕਰ ਰਹੀ ਹੈ ਔਰ ਅਕਾਲੀ ਦਲ ਦੇ ਨਾਲ ਸਾਡੇ ਸਮਝੌਤੇ ਹੋਣ ਦੀ ਕੋਈ ਆਸ ਨਹੀਂ ਹੈ। ਜਦ ਅਸੀਂ ਅੱਜ ਆਪਸ 'ਚ ਗੱਲਬਾਤ ਕਰ ਰਹੇ ਹਾਂ, ਮਾਰਚ ਦਾ ਜਿਹੜਾ ਮਹੀਨਾ ਹੈ ਦੋ ਹਜ਼ਾਰ ਪੱਚੀ, ਇਸ ਵਕਤ ਜ਼ੀਰੋ ਪਰਸੈਂਟ ਜਿਹੜੇ ਹੈ ਕੋਈ ਚਾਂਸ ਹੈ। ਬੀਜੇਪੀ ਦਾ ਕੈਡਰ, ਬੀਜੇਪੀ ਦਾ ਲੀਡਰ ਇਕੱਲਾ ਚੱਲਣਾ ਚਾਹੁੰਦਾ ਹੈ, ਅਲੱਗ ਆਵਾਜ਼ ਬੁਲੰਦ ਕਰ ਰਿਹਾ ਹੈ, ਲੋਕ ਆਵਾਜ਼ ਬਣਦਾ ਪਿਆ। ਔਰ ਦੂਜੇ ਪਾਸੇ ਆਮ ਆਦਮੀ ਜਿਹੜੀ ਅਕਾਲੀ ਦਲ ਹੈ ਉਹ ਇੱਕ ਪੰਥਿਕ ਪਾਰਟੀ ਤੋਂ ਪਰਿਵਾਰ ਦੀ ਪਾਰਟੀ ਬਣ ਕੇ ਸਿਮਟ ਕੇ ਰਹਿ ਗਿਆ। ਸੋ ਮੈਨੂੰ ਪੂਰੀ ਆਸ ਹੈ ਦੋ ਹਜ਼ਾਰ ਸਤਾਈ 'ਚ ਬੀਜੇਪੀ ਨੂੰ ਲੋਕ ਆਸ਼ੀਰਵਾਦ ਦੇਣਗੇ।
ਸੀਐਮ ਦਾ ਚਿਹਰਾ ਕੌਣ ਹੋਏਗਾ ਵੀ?
ਸਾਡੇ ਬੀਜੇਪੀ 'ਚ ਅਸੀਂ ਇਲੈਕਸ਼ਨ ਜਿੱਤੇ ਹਾਂ। ਇਲੈਕਸ਼ਨ ਜਿੱਤਣ ਤੋਂ ਬਾਅਦ ਸਾਡੇ ਸੀਐਮ ਦੇ ਚਿਹਰੇ ਹੁੰਦੇ ਨੇ, ਜਿਵੇਂ ਮਨੋਹਰ ਲਾਲ ਖੱਟਰ ਜੀ ਇਲੈਕਸ਼ਨ ਜਿੱਤਣ ਤੋਂ ਬਾਅਦ ਸੀਐਮ ਚਿਹਰੇ ਬਣੇ ਸੀਗੇ, ਠੀਕ ਹੈ ਨਾ।
ਮਤਲਬ ਹੈਲੀਕਾਪਟਰਾਂ ਹੀ ਉਤਾਰੋਗੇ ਜਿਵੇਂ ਦਿੱਲੀ 'ਚ ਉਤਰਿਆ?
ਤੁਸੀਂ ਇਹਨੂੰ ਹੈਲੀਕਾਪਟਰ ਸ਼ਬਦ ਤੁਸੀਂ ਪ੍ਰਯੋਗ ਕਰ ਸਕਦੇ ਹੋ, ਪਰ ਜਦ ਐਮਐਲਏ ਬੈਠ ਕੇ
ਵਿਰੋਧੀਆਂ ਦਾ ਇਹ ਕਹਿਣਾ ਹੈ ਕਿ ਵੀ ਬੀਜੇਪੀ ਸੀਐਮ ਦਾ ਚਿਹਰਾ ਲੁਕਾ ਕੇ ਫਿਰ ਇਲੈਕਸ਼ਨ ਲੜਦੀ ਹੈ, ਜਦੋਂ ਜਿੱਤ ਜਾਂਦੇ ਆ ਫਿਰ ਆਪਣੀ ਮਰਜ਼ੀ ਨਾਲ ਸੀਐਮ ਬਣਾਉਂਦੀ ਹੈ।
ਦੇਖੋ, ਮੇਰੇ ਕੋਲ ਤਾਂ ਕੋਈ ਉਦਾਹਰਨ ਹੈ ਨਹੀਂ, ਤੁਹਾਡੇ ਕੋਲ ਜੇ ਕੋਈ ਉਦਾਹਰਨ ਦੇ ਦਿਓ। ਪਰ ਬੀਜੇਪੀ ਜਿਹੜੀ ਹੈ ਪੰਜਾਬ ਦੇ ਅੰਦਰ ਆਪਣੇ ਦਮ ਤੇ ਕਮਲ ਦੇ ਫੁੱਲ ਦੇ ਉਸ 'ਚ ਇਲੈਕਸ਼ਨ ਲੜੇਗੀ, ਮੋਦੀ ਜੀ ਨੇਤਰਤਵ 'ਚ ਇਲੈਕਸ਼ਨ ਲੜੇਗੀ।
ਲੜੇ।
ਔਰ ਜਦ ਅਸੀਂ ਜਿੱਤ ਜਾਵਾਂਗੇ ਤਾਂ ਅਸੀਂ ਮਾਰਚ ਦੋ ਹਜ਼ਾਰ ਸਤਾਈ 'ਚ ਸਾਡੇ ਸਾਰੇ ਐਮਐਲਏਸ ਬਹਿ ਕੇ ਆਪਣਾ ਲੀਡਰ ਚੁਣਨਗੇ। ਉਹ ਜਦ ਲੀਡਰ ਚੁਣਨ ਦਾ ਇੱਕ ਪ੍ਰੋਸੈਸ ਹੈ, ਐਮਐਲਏਸ ਬਹਿੰਦੇ ਨੇ, ਵੋਟ ਪਾਉਂਦੇ ਨੇ ਜਾਂ ਯੂਨੈਨਿਮਸ ਹੁੰਦਾ, ਉਹ ਤਦ ਦੀ ਗੱਲ ਹੈ, ਲੇਕਿਨ ਬੀਜੇਪੀ ਤਾਂ ਚੁਣੇਗੀ। ਐਜ਼ ਔਨ ਡੇਟ ਬੀਜੇਪੀ ਜਿਹੜਾ ਹੈ ਪੰਜਾਬ ਦੇ ਕਮਲ ਦੇ ਫੁੱਲ 'ਚ ਨੇਤਰਤਵ 'ਚ ਇਲੈਕਸ਼ਨ ਲੜੇਗੀ।
ਮੌਜੂਦਾ ਸਮੇਂ ਦੇ ਜਿਹੜੇ ਪੰਜਾਬ ਦੇ ਹਾਲਾਤ ਨੇ ਨਸ਼ੇ ਨੂੰ ਲੈ ਕੇ ਤੇ ਐਨਕਾਊਂਟਰਾਂ ਨੂੰ ਲੈ ਕੇ, ਉਹਨਾਂ ਨੂੰ ਤੁਸੀਂ ਕਿਵੇਂ ਐਨਾਲਾਈਜ਼ ਕਰਦੇ ਹੋ?
ਦੇਖੋ, ਪੰਜਾਬ ਦੇ ਅੰਦਰ ਗਵਰਨੈਂਸ ਦਾ ਕੋਲੈਪਸ ਹੈ। ਨਸ਼ੇ ਦੇ ਉੱਪਰ ਇਹਨਾਂ ਨੇ ਕੈਂਪੇਨ ਚਲਾਈ ਹੈ। ਨਸ਼ੇ ਦੇ ਉੱਪਰ ਕੈਂਪੇਨ ਚਲਾਉਣਾ ਹੀ ਇਹਨਾਂ ਦੀ ਇੱਕ, ਇਹਨਾਂ ਨੇ ਆਪਣੀ ਗਲਤੀ ਮੰਨ ਲਈ। ਇਹਨਾਂ ਨੇ ਮੰਨ ਲਿਆ ਵੀ ਤਿੰਨ ਸਾਲ ਅਸੀਂ ਨਸ਼ਾ ਨਹੀਂ ਖਤਮ ਕਰ ਪਾਏ, ਇਸ ਲਈ ਯੁੱਧ ਨਸ਼ੇ ਦੇ ਵਿਰੁੱਧ ਸਾਨੂੰ ਚਲਾਉਣਾ ਪਿਆ। ਪੰਜਾਬ ਦੇ ਅੰਦਰ ਜਿਹੜਾ ਗੈਂਗਸਟਰਸ ਇਨਕਾਊਂਟਰ ਕਰ ਰਹੇ ਨੇ, ਗੈਂਗਸਟਰ ਲੁੱਟਾਂ ਖੋਹਾਂ ਕਰ ਰਹੇ ਨੇ, ਗੈਂਗਸਟਰ ਰੈਂਸਮ ਲੈ ਰਹੇ ਨੇ, ਫਿਰੌਤੀ ਵਾਸਤੇ ਗੋਲੀਆਂ ਮਾਰ ਰਹੇ ਨੇ, ਇਹ ਸਾਫ਼ ਦੱਸਦਾ ਕਿ ਪੰਜਾਬ ਦੇ ਅੰਦਰ ਜਿਹੜਾ ਹੈਗਾ ਲਾਅ ਐਂਡ ਆਰਡਰ ਕੋਲੈਪਸ ਹੈ। ਥਾਣੇ ਦੇ ਉੱਪਰ ਗ੍ਰਨੇਡ ਗੇਰੇ ਜਾ ਰਹੇ ਨੇ, ਮੰਦਿਰਾਂ ਦੇ ਉੱਪਰ ਗ੍ਰਨੇਡ ਗੇਰੇ ਜਾ ਰਹੇ ਨੇ। Law and order the total total collapse ਹੈ ਪੰਜਾਬ 'ਚ ਔਰ ਇਹਦੇ ਲਈ ਕੋਈ ਜ਼ਿੰਮੇਵਾਰ ਹੈ ਤੇ ਇੱਕ ਵਿਅਕਤੀ ਜ਼ਿੰਮੇਵਾਰ ਹੈ, ਉਹਦਾ ਨਾਮ ਹੈ ਭਗਵੰਤ ਮਾਨ, ਜਿਹੜਾ ਪੰਜਾਬ ਦਾ ਹੋਮ ਮਿਨਿਸਟਰ ਵੀ ਹੈ ਔਰ ਹੋਮ ਮਿਨਿਸਟਰ ਕੋਲ ਪੁਲਿਸ ਹੁੰਦੀ ਹੈ।
ਤੁਸੀਂ ਕਿਹਾ ਵੀ ਆਮ ਆਦਮੀ ਇਹਦੀ ਜ਼ਿੰਮੇਵਾਰ ਹੈ। ਹੁਣ ਦੇਖੋ, ਜਿਹੜੇ ਗੈਂਗਸਟਰ ਨੇ ਉਹ ਤਾਂ ਆਮ ਆਦਮੀ ਪਾਰਟੀ ਨੇ ਨਹੀਂ ਨਾ ਪੈਦਾ ਕੀਤੇ। ਜਿਹੜੀ ਪਹਿਲਾਂ ਪਾਰਟੀਆਂ ਨੇ ਪੰਜ ਸਾਲ, ਤਿੰਨ ਸਾਲ ਇਹਨਾਂ ਹੋਏ ਨੇ ਹਜੇ ਪਾਵਰ ਦੇ ਵਿੱਚ ਆਇਆਂ ਨੂੰ, ਜਿਹੜੀ ਪਹਿਲੀਆਂ ਪਾਰਟੀਆਂ ਨੇ, ਕੀ ਜਿਹੜੇ ਗੈਂਗਸਟਰ ਹੁਣ ਓਪਨ ਹੋਏ ਨੇ ਉਹ ਉਹਨਾਂ ਨੇ ਪੈਦਾ ਕੀਤੇ ਸੀ, ਆਮ ਆਦਮੀ ਪਾਰਟੀ ਨੇ ਪੈਦਾ ਕੀਤੇ ਨੇ?
ਗੈਂਗਸਟਰ ਨਾ ਕੋਈ ਪੈਦਾ ਨਹੀਂ ਕਰਦਾ, ਗੈਂਗਸਟਰ ਤਾਂ ਆਪ ਹੀ ਖੜੇ ਹੁੰਦੇ ਨੇ।
ਜੀ।
ਪਰ ਜਦ ਕਾਨੂੰਨ ਦਾ ਡਰ ਖਤਮ ਹੁੰਦਾ ਹੈ, ਪੁਲਿਸ ਗ੍ਰਿਫਤਾਰ ਨਹੀਂ ਕਰਦੀ ਹੈ, ਪੁਲਿਸ ਦਾ ਡਰ ਖਤਮ ਹੁੰਦਾ ਹੈ, ਤਾਂ ਫਿਰ ਗੈਂਗਸਟਰ ਪਨਪਦੇ ਨੇ।
ਹੂੰ ਹੂੰ
ਜੇ ਤੁਹਾਡੀ ਗੱਲ ਨੂੰ ਠੀਕ ਮੰਨ ਲਈਏ, ਜੋ ਕਿ ਮੈਂ ਮੰਨਦਾ ਨਹੀਂ ਆ, ਤੇ ਲੋਕਾਂ ਨੇ ਤਾਂ ਜਿਹੜੀਆਂ ਰਵਾਇਤੀ ਪਾਰਟੀ ਸੀ ਘਰੇ ਬਿਠਾਤੀਆਂ ਨਾ।
ਹੂੰ
ਅੱਜ ਤੱਕ ਕਿਸੇ ਨੂੰ ਬਾਨਵੇਂ ਸੀਟਾਂ ਪੰਜਾਬ 'ਚ ਮਿਲੀਆਂ ਸੀ?
ਜੀ ਨਹੀਂ।
ਅਕਾਲੀ ਦਲ ਨੂੰ, ਕਾਂਗਰਸ, ਲੋਕਾਂ ਨੇ ਘਰੇ ਬਿਠਾਤੇ ਨਾ। ਤਾਂ ਹੁਣ ਤਾਂ ਗੱਲ ਆਮ ਆਦਮੀ ਪਾਰਟੀ ਦੀ ਕਰਨੀ ਹੈ, ਪਿਛਲੀ ਛੱਡ ਦੋ ਨਾ। ਹੁਣ ਤਿੰਨ ਸਾਲ ਤੋਂ ਪੰਜਾਬ ਦੇ ਅੰਦਰ ਜੇ ਗੈਂਗਸਟਰਸ ਨੂੰ ਖਤਮ ਨਹੀਂ ਕਰ ਪਾ ਰਹੇ ਤੇ ਕੌਣ ਜ਼ਿੰਮੇਵਾਰ ਹੈ? ਆਮ ਆਦਮੀ ਪਾਰਟੀ ਜ਼ਿੰਮੇਵਾਰ ਹੈ। ਪੰਜਾਬ ਦੇ ਅੰਦਰ ਤਿੰਨ ਸਾਲ 'ਚ ਨਸ਼ਾ ਕੰਟਰੋਲ ਨਹੀਂ ਕਰ ਪਾ ਰਹੇ, ਕੌਣ ਜ਼ਿੰਮੇਵਾਰ ਹੈ? ਆਮ ਆਦਮੀ ਪਾਰਟੀ ਜ਼ਿੰਮੇਵਾਰ ਹੈ। ਜੇ ਪੰਜਾਬ ਦੇ ਅੰਦਰ ਤਿੰਨ ਸਾਲਾਂ 'ਚ ਆਪਣੇ ਚੋਣ ਵਾਅਦੇ ਨਹੀਂ ਪੂਰੇ ਕਰ ਪਾ ਰਹੇ ਤੇ ਕੌਣ ਜ਼ਿੰਮੇਵਾਰ ਹੈ? ਆਮ ਆਦਮੀ ਪਾਰਟੀ। ਹੁਣ ਅਸੀਂ ਕਿਵੇਂ ਜ਼ਿੰਮੇਵਾਰ ਹੋ ਗਏ? ਅਸੀਂ ਕਿਵੇਂ ਹੋ ਗਏ? ਬਾਕੀ ਦੋ ਹਜ਼ਾਰ ਸਤਾਈ 'ਚ ਸਰਕਾਰ ਆਏਗੀ ਤੇ ਜੇ ਲੋਕਾਂ ਨੇ ਮਨ ਬਣਾਇਆ ਕਿ ਪੰਜਾਬ ਦੇ ਅੰਦਰ ਕਮਲ ਖਿਲਾਣਾ ਹੈ ਔਰ ਮੋਦੀ ਜੀ ਵਾਲੀ ਸਰਕਾਰ ਦੇਣੀ ਹੈ, ਤਾਂ ਡੈਫੀਨੇਟਲੀ ਪੰਜਾਬ ਦੇ ਅੰਦਰ ਇੱਕ ਨਿਆ ਡਿਵੈਲਪਮੈਂਟ ਦਾ ਚੈਪਟਰ ਸ਼ੁਰੂ ਹੋਏਗਾ।
ਤੁਸੀਂ ਸੈਂਟਰ 'ਚ ਬੈਠੇ ਹੋ, ਬਹੁਤ ਸਾਰੀਆਂ ਸਟੇਟਾਂ ਤੁਹਾਡੇ ਅੰਡਰ ਚੱਲ ਰਹੀਆਂ ਨੇ ਅਤੇ ਤਕਰੀਬਨ ਚੌਦਾਂ ਸਟੇਟਾਂ ਬੀਜੇਪੀ ਦੇ ਅੰਡਰ ਚੱਲ ਰਹੀਆਂ ਨੇ। ਤੁਹਾਨੂੰ ਕਿਵੇਂ ਲੱਗਦਾ, ਕਿਉਂਕਿ ਤੁਸੀਂ ਵਿਚਰਦੇ ਹੋ, ਪਾਰਟੀਆਂ 'ਚ ਵੀ ਜਾਂਦੇ ਹੋ, ਮੀਟਿੰਗ ਦਾ ਵਿੱਚ ਜਾਂਦੇ ਹੋ, ਜਿਹੜੀ ਪੁਲਿਸ ਹੈ ਡਿਪਾਰਟਮੈਂਟ ਉਹਨਾਂ ਵਿੱਚ ਵੀ ਤੁਸੀਂ ਵਿਚਰਦੇ ਹੋਵੋਗੇ, ਤੁਹਾਨੂੰ ਕੀ ਲੱਗਦਾ ਹੈ ਕਿਸੇ ਸਟੇਟ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਕਿਵੇਂ ਐਂਟਰ ਕਰਦਾ ਹੈ
ਨਸ਼ਾ ਜਿਹੜਾ ਹੈਗਾ, ਨਹੀਂ ਨਹੀਂ ਨਹੀਂ, ਨਸ਼ਾ ਪੈਦਾ ਵੀ ਹੁੰਦਾ ਹੈ, ਬਾਹਰੋਂ ਵੀ ਆਉਂਦਾ ਹੈ, ਮਲਟੀਪਲ ਗੱਲਾਂ ਨੇ।
ਜਾਂ ਇੱਥੇ ਹੀ ਪੈਦਾ ਹੁੰਦਾ? ਜੀ ਜੀ।
ਸਿੰਥੈਟਿਕ ਨਸ਼ਾ ਇੱਥੇ ਵੀ ਬਣ ਸਕਦਾ ਹੈ, ਫੈਕਟਰੀਆਂ 'ਚ ਬਣ ਸਕਦਾ ਹੈ, ਹੈ ਨਾ, ਹੋਰ ਸੂਬਿਆਂ 'ਚ ਫੈਕਟਰੀ ਲੱਗੀ ਉੱਥੇ ਬਣ ਸਕਦਾ ਹੈ।
ਇੱਥੇ ਬਣ ਸਕਦਾ
ਨਸ਼ਾ ਬਾਹਰੋਂ ਵੀ ਬਣ ਕੇ ਆਉਂਦਾ ਹੈ, ਅਫਗਾਨਿਸਤਾਨ ਤੋਂ ਵੀ ਆਉਂਦਾ ਹੈ, ਬੜਾ ਆਮ ਆਮ ਇਹ ਰਾਏ ਬਣੀ ਹੈ ਨਾ, ਹੈ ਨਾ।
ਜੀ
ਲੇਕਿਨ ਪੁਲਿਸ ਜਿਹੜੀ ਹੈ ਉਹਨੇ ਚੀਜ਼ਾਂ ਕੰਟਰੋਲ ਕਰਨੀ ਹੁੰਦੀ ਹੈ। ਮੰਨ ਲਿਆ ਆਸ-ਪਾਸ ਦੇ ਸੂਬਿਆਂ ਤੋਂ ਨਸ਼ਾ ਆ ਗਿਆ, ਜ਼ਿਲ੍ਹਿਆਂ 'ਚ ਸੂਬਾ ਕਿਉਂ ਚੱਲਦਾ? ਜ਼ਿਲ੍ਹਿਆਂ 'ਚ ਇੱਕ ਜ਼ਿਲ੍ਹੇ 'ਚ ਨਸ਼ਾ ਕਿਵੇਂ ਟਰੈਵਲ ਕਰ ਜਾਂਦਾ ਹੈ?
ਜੀ।
ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਕਿਉਂ ਟਰੈਵਲ ਕਰਦਾ? ਕਿਆ ਪੁਲਿਸ ਦੇ ਨਾਕੇ ਨਹੀਂ ਹੈ? ਕਿਆ ਪੁਲਿਸ ਫੋਰਸ ਨਹੀਂ ਹੈ? ਜੇ ਪੁਲਿਸ ਨੇ ਕਿਸਾਨ ਜਥੇਬੰਦੀਆਂ ਦੇ ਧਰਨਾ ਚੱਕਣਾ ਸੀ ਤਾਂ ਚੱਕ ਲਿਆ, ਪਰ ਜੇ ਨਸ਼ਾ ਫੜਨਾ ਸੀ ਉਹ ਫੜ ਨਹੀਂ ਹੁੰਦਾ, ਕਿਉਂਕਿ ਜਦ ਤੱਕ ਪੰਜਾਬ ਪੁਲਿਸ ਦੇ ਅੰਦਰ ਕਾਲੀ ਭੇਡਾਂ ਨੂੰ ਚੱਕ ਕੇ ਟਰਮੀਨੇਟ ਨਹੀਂ ਕਰਨਗੇ, ਜੇਲ੍ਹ 'ਚ ਨਹੀਂ ਠੋਕਣਗੇ, ਤਦ ਤੱਕ ਪੰਜਾਬ 'ਚ ਨਸ਼ਾ ਖਤਮ ਕਰਨਾ ਮੁਸ਼ਕਲ ਹੈ।
ਤੁਸੀਂ ਕਿਹਾ ਵੀ ਬਾਹਰਲੇ ਦੇਸ਼ਾਂ ਤੋਂ ਵੀ ਨਸ਼ਾ ਪੰਜਾਬ ਇੰਡੀਆ ਦੇ ਵਿੱਚ ਆਉਂਦਾ ਹੈ, ਤਾਂ ਪਿਛਲੇ ਕੁਝ ਸਾਲਾਂ ਪਹਿਲਾਂ ਇੱਕ ਗੁਜਰਾਤ ਦੀ ਬੰਦਰਗਾਹ ਤੇ ਕਈ ਹਜ਼ਾਰ ਟਨ ਚਿੱਟੇ ਦਾ ਜਹਾਜ਼ ਫੜਿਆ ਗਿਆ ਸੀ, ਉਹ ਖੁਰ ਖੁਰਦ-ਬੁਰਦ ਕਰ ਦਿਆ ਗਿਆ, ਉਹਦੇ ਬਾਰੇ ਤੁਸੀਂ?
ਦੇਖੋ, ਮੇਰੀ ਜਾਣਕਾਰੀ 'ਚ ਤਾਂ ਨਹੀਂ ਕੋਈ ਖੁਰਦ-ਬੁਰਦ ਕੀਤਾ ਗਿਆ। ਕੋਈ ਵੀ ਚੀਜ਼ ਜਿਹੜੀ ਫੜੀ ਜਾਂਦੀ ਹੈ, ਉਹ ਖੁਰਦ-ਬੁਰਦ ਨਹੀਂ ਕੀਤੀ ਜਾ ਸਕਦੀ।
ਹੂੰ
ਅਸੀਂ ਨਾ ਪੰਜਾਬ ਦੇ ਅੰਦਰ ਇਹਨੂੰ ਕਹਿੰਦੇ ਆ ਆਮ ਆਦਮੀ ਪਾਰਟੀ ਦਾ ਨੈਰੇਟਿਵ, ਜੋ ਤੁਸੀਂ ਗੱਲ ਕਰ ਰਹੇ ਹੋ।
ਜੀ ਜੀ
ਮੈਂ ਇਹ ਕਹਿੰਦਾ ਕਿ ਮੰਨ ਲਓ ਜੇ ਆਮ ਆਦਮੀ ਪਾਰਟੀ ਦੀ ਗੱਲ ਸੱਚ ਹੈ ਕਿ ਜ਼ਮੀਨ ਰਾਹੀਂ ਬਾਕੀ ਜਗ੍ਹਾ ਤੋਂ ਆ ਰਿਹਾ, ਸਪੋਜ਼ ਅਫਗਾਨਿਸਤਾਨ ਤੋਂ ਜੰਮੂ ਕਸ਼ਮੀਰ ਐਂਟਰ ਕੀਤਾ, ਪਾਕਿਸਤਾਨ ਜੰਮੂ ਕਸ਼ਮੀਰ, ਜੰਮੂ ਕਸ਼ਮੀਰ ਤੋਂ ਪੰਜਾਬ 'ਚ ਐਂਟਰ ਕਰ ਗਿਆ ਮੰਨ ਲਓ, ਪਰ ਪੰਜਾਬ ਤਾਂ ਪਹਿਲੇ ਪੰਜਾਬ ਦੇ ਬਾਰਡਰ ਤੇ ਰਾਖੀ ਕਿਹਨੇ ਕਰਨੀ ਸੀਗੀ? ਪੰਜਾਬ ਪੁਲਿਸ ਨੇ। ਫਿਰ ਜਦ ਜ਼ਿਲ੍ਹਿਆਂ 'ਚ ਮੂਵ ਕਰਿਆ, ਜ਼ਿਲ੍ਹਿਆਂ ਦੇ ਬਾਰਡਰ ਤੇ ਕਿਹਨੇ ਰਾਖੀ ਕਰਨੀ ਸੀ? ਪੰਜਾਬ ਪੁਲਿਸ ਨੇ। ਤੇ ਜੇ ਕੁਰਾਲੀ ਸ਼ਹਿਰ ਦੇ ਅੰਦਰ ਨਸ਼ਾ ਵਿਕ ਰਿਹਾ ਤੇ ਇੱਥੇ ਰਾਖੀ ਕਿਹਨੇ ਕਰਨੀ ਸੀ? ਪੰਜਾਬ ਪੁਲਿਸ ਨੇ।
ਹੂੰ
ਆਪਣੇ ਫੇਲੀਅਰ ਵਾਸਤੇ ਤੁਸੀਂ ਕਿਸੇ ਉੱਪਰ ਉਂਗਲ ਨਹੀਂ ਚਾ ਸਕਦੇ।
ਜੇ ਤੁਹਾਡਾ ਇਹ ਤਰਕ ਮੰਨ ਲਿਆ ਜਾਵੇ ਤਾਂ ਫਿਰ ਬਾਰਡਰ ਦੇ ਰਾਖੀ ਕਿ- ਕਿਹਨੇ ਕਰਨੀ ਹੈ?
ਬਾਰਡਰ ਤੇ ਰਾਖੀ ਆਰਮੀ ਨੇ ਕਰਨੀ ਹੁੰਦੀ ਹੈ।
ਉਹ ਤੋਂ ਕਿਹਦੇ ਅੰਡਰ ਹੈ?
ਉਹ ਤਾਂ ਕਰਦੀ ਆਰਮੀ, ਤਾਂ ਕਰਦੀ ਆਰਮੀ ਕਰਦੀ ਹੈ।
ਸੈਂਟਰ ਦੇ ਅੰਡਰ। ਤੇ ਫਿਰ ਜਿਹੜੀਆਂ ਖਬਰਾਂ ਚੱਲਦੀਆਂ, ਫੇਕ ਚੱਲਦੀਆਂ ਵੱਡੇ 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 ਚੈਨਲਾਂ 'ਤੇ, ਜਿਹੜੀਆਂ ਮੈਂ ਗੱਲ ਕਰ ਰਿਹਾ ਵੀ ਜਿਹੜੇ ਨਸ਼ਾ ਤੁਸੀਂ ਕਹਿੰਦੇ ਬਾਹਰਲੀ ਸਟੇਟਾਂ ਤੋਂ ਆਉਂਦਾ ਹੈ, ਬਾਹਰਲੇ ਦੇਸ਼ਾਂ ਤੋਂ ਆਉਂਦਾ ਹੈ।
ਕੀ ਜੀ? ਹਾਂਜੀ ਹਾਂਜੀ, ਨਹੀਂ ਨਹੀਂ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ। ਮੈਂ ਫਿਰ ਤੁਸੀਂ ਨਾ ਮੇਰੀ ਗੱਲ ਨੂੰ ਫਿਰ ਨਾ ਪੜੋ, ਦਰਸ਼ਕ ਧਿਆਨ ਰੱਖੋ, ਜੇ ਇਹਨਾਂ ਨੇ ਐਡਿਟ ਨਹੀਂ ਕੀਤਾ। ਮੈਂ ਇਹ ਕਿਹਾ ਕਿ ਆਮ ਆਦਮੀ ਪਾਰਟੀ ਇਹ ਕਹਿੰਦੀ ਹੈ। ਇੱਕ ਮਿੰਟ ਰੁਕਿਓ। ਮੈਂ ਕਿਹਾ ਆਮ ਆਦਮੀ ਪਾਰਟੀ ਕਹਿੰਦੀ, ਮੈਂ ਨਹੀਂ ਕਹਿੰਦਾ। ਮੈਂ ਕਿਹਾ ਆਮ ਆਦਮੀ ਪਾਰਟੀ ਇਹ ਕਹਿੰਦੀ ਹੈ ਨਾ।
ਹਾਂਜੀ
ਤੇ ਤੇ ਜੇ ਆਮ ਆਦਮੀ ਪਾਰਟੀ ਦੀ ਤਰਕ ਨੂੰ ਸੱਚ ਮੰਨ ਲਓ ਤੇ ਮੈਨੂੰ ਇੰਨਾ ਸਮਝਾ ਦਿਓ ਕਿ ਜਦ ਜੰਮੂ ਕਸ਼ਮੀਰ ਦੇ ਬਾਰਡਰ ਤੋਂ ਪੰਜਾਬ 'ਚ ਐਂਟਰ ਕਰ ਗਿਆ, ਰੋਕਣਾ ਕਿਹਨੇ ਸੀਗਾ?
ਹਾਂ ਜੀ।
ਦੇ ਦਿਓ ਜਵਾਬ ਤੁਸੀਂ ਹੁਣ ਦੱਸੋ।
ਮੈਂ ਮੈਂ ਉਹ
ਮੈਂ ਹੁਣ ਤੁਸੀਂ ਇੱਕ ਜਵਾਬ ਤੁਸੀਂ ਵੀ ਦੇ ਦਿਓ ਭਾਈ, ਤੁਸੀਂ ਦੱਸੋ ਨਾ ਕਿਹਨੇ ਦੱਸ ਨਹੀਂ ਤਾਂ ਦੱਸੋ ਕਿਹਨੇ ਦੇਣਾ ਸੀ ਮੈਨੂੰ, ਦੇ ਦਿਓ ਜਵਾਬ।
ਜਿੱਥੇ ਜਿਹਦਾ ਕਬਜ਼ਾ, ਜਿੱਥੇ ਕਬਜ਼ਾ ਹੈ, ਚਲੋ ਮੈਂ ਮੰਨ ਲਿਆ ਸਟੇਟ ਗਵਰਨਮੈਂਟ ਨੇ ਰੋਕਣਾ ਹੈ।
ਸਟੇਟ ਪੰਜਾਬ ਪੁਲਿਸ ਨੇ ਰੋਕਣਾ ਸੀ ਨਾ, ਪੰਜਾਬ ਪੁਲਿਸ।
ਹਾਂਜੀ ਬਿਲਕੁਲ,
ਹੁਣ ਜੇ ਜ਼ਿਲ੍ਹਿਆਂ 'ਚ, ਪੰਜਾਬ ਦੇ ਜ਼ਿਲ੍ਹਿਆਂ 'ਚ ਨਸ਼ਾ ਮੂਵ ਕਰਿਆ, ਕਿਹਨੇ ਰੋਕਣਾ ਸੀਗਾ?
ਪੰਜਾਬ ਸਰਕਾਰ ਨੇ ਜਾਂ
ਪੰਜਾਬ ਪੁਲਿਸ ਨੇ, ਠੀਕ ਹੈ, ਹੈ ਨਾ, ਹੈ ਨਾ, ਪੰਜਾਬ ਸਰਕਾਰ ਦੇ ਅਧੀਨ ਹੀ ਆਉਂਦਾ ਨਾ, ਹੈ ਨਾ, ਹੈ ਨਾ। ਤੇ ਜੇ ਨਹੀਂ ਰੋਕ ਪਾ ਰਿਹਾ, ਕੌਣ ਨਾਕਾਮਯਾਬ ਹੋ ਰਿਹਾ? ਪੰਜਾਬ ਪੁਲਿਸ, ਠੀਕ ਹੈ। ਤੇ ਹੁਣ ਪੰਜਾਬ ਪੁਲਿਸ ਦਾ ਐਕਸ਼ਨ ਲੈਣ ਦਾ ਬਣਦਾ ਹੈ ਨਾ। ਹੁਣ ਪੰਜਾਬ ਪੁਲਿਸ ਕਿਉਂ ਨਾਕਾਮਯਾਬ ਹੋ ਰਹੀ ਹੈ? ਕਿ ਹੋਮ ਮਿਨਿਸਟਰ ਇਹੋ ਜਿਹਾ। ਹੋਮ ਮਿਨਿਸਟਰ ਕੌਣ ਹੈ? ਮੁੱਖ ਮੰਤਰੀ ਭਗਵੰਤ ਮਾਨ ਹੈ। ਭਗਵੰਤ ਮਾਨ ਕੌਣ ਹੈ? ਲੋਕ ਕਹਿੰਦੇ ਜਿਹੜਾ ਸ਼ਰਾਬ ਪੀਂਦਾ ਹੈ, ਉਹ ਨਸ਼ੇ ਦੇ ਵੱਲ ਜਾਣ ਦਾ ਉਹਦਾ ਫਸਟ ਸਟੈਪ ਹੁੰਦਾ। ਹੁਣ ਮਾਨ ਸਾਹਿਬ ਪੀਂਦੇ ਨਹੀਂ ਪੀਂਦੇ ਪਤਾ ਨਹੀਂ, ਪਰ ਲੋਕ ਬੜੀ ਚਰਚਾ ਕਰਦੇ ਨੇ।
ਬਿਲਕੁਲ ਕਹਿੰਦੇ ਆ। ਅੱਛਾ, ਇੱਕ ਹੋਰ ਮਕਾਨ ਵੀ ਢਾਏ ਜਾ ਰਹੇ ਨੇ ਨਸ਼ੇ ਦੇ ਨੈਰੇਟਿਵਸ ਦੇ ਵਿੱਚ, ਉਹਨਾਂ ਨੂੰ ਤੁਸੀਂ ਕਿਵੇਂ ਐਨਾਲਾਈਜ਼ ਕਰਦੇ?
ਦੇਖੋ, ਨਸ਼ੇ ਦਾ ਵਪਾਰੀ, ਗੈਂਗਸਟਰਸ ਕਾਨੂੰਨ ਦੇ ਹੱਥ 'ਚ ਰਹਿ ਕੇ ਇਹਨਾਂ ਦੇ ਘਰ ਢਾਏ ਜਾਣੇ ਚਾਹੀਦੇ ਨੇ।
ਹੂੰ ਜੀ।
ਕਾਨੂੰਨ ਸੰਗਤ, ਤਰਕ ਸੰਗਤ ਕਰ ਕਰਨੇ ਚਾਹੀਦੇ ਨੇ। ਨਜਾਇਜ਼ ਉਸਾਰੀਆਂ ਤੋੜਨੀ ਚਾਹੀਦੀਆਂ ਨੇ। ਬਿਨਾਂ ਨਕਸ਼ੇ ਪਾਸ ਕਰਾਏ ਬਿਲਡਿੰਗਾਂ ਬਣੀਆਂ ਤੋੜਨੀ ਚਾਹੀਦੀਆਂ ਨੇ, ਕਿਉਂਕਿ ਇਹਦੇ ਨਾਲ ਉਹਨਾਂ ਦੇ ਮਨ 'ਚ ਡਰ ਪੈਂਦਾ, ਲੈਸਨ ਟੀਚ ਹੁੰਦਾ।
ਹੂੰ
ਇਹੋ ਜਿਹੀ ਕੋਈ ਵੀ ਕਾਰਵਾਈ ਜਿਹੜੀ ਨਸ਼ੇ ਦੇ ਵਪਾਰੀਆਂ ਦੇ ਦਿਲ 'ਚ ਖੌਫ ਖੜਾ ਕਰਦੀ ਹੋਏ, ਉਹ ਸਵਾਗਤਯੋਗ ਹੈ, ਉਸ 'ਚ ਕੋਈ ਕਿੰਤੂ ਪਰੰਤੂ ਨਹੀਂ ਹੈ। ਪਰ ਮੇਰੀ ਸਰਕਾਰ ਨੂੰ ਬੇਨਤੀ ਹੈ, ਸੱਚ ਬੋਲਿਆ ਕਰੋ, ਝੂਠ ਨਾ ਬੋਲਿਆ ਕਰੋ। ਲੋਕਾਂ ਨੂੰ ਕਹਿੰਦੇ ਹੋ ਕਿ ਅਸੀਂ ਨਸ਼ੇ ਦੇ ਵਪਾਰੀਆਂ ਦੇ ਘਰ ਢਾਹ ਰਹੇ ਹਾਂ, ਹਾਈ ਕੋਰਟ ਜਾ ਕੇ ਕਹਿੰਦੇ ਹੋ ਕਿ ਅਸੀਂ ਜਿਹੜੀਆਂ ਸ਼ਾਮਲਾਟ ਜ਼ਮੀਨ ਨਜਾਇਜ਼ ਉਸਾਰੀਆਂ ਉਹ ਢਾਹ ਰਹੇ ਨੇ। ਸੱਚ ਕੀ ਹੈ, ਇਹ ਤਾਂ ਹੁਣ ਆਮ ਆਦਮੀ ਪਾਰਟੀ ਦੱਸੇਗੀ।
ਹੁਣ ਜਿਹੜੀ ਅ, ਪਟਿਆਲੇ ਦੇ ਵਿੱਚ ਘਟਨਾ ਵਾਪਰੀ ਹੈ, ਕਰਨਲ ਦੇ ਨਾਲ ਮਾਰਪੀਟ ਕੀਤੀ ਗਈ ਹੈ ਤੇ ਡਿਫੈਂਸ ਦੇ ਵਿੱਚ ਕਰਨਲ ਸਾਹਿਬ ਨੇ ਤੇ ਪੁਲਿਸ ਮੁਲਾਜ਼ਮਾਂ ਨੇ, ਬਾਰਾਂ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਨੂੰ ਕੁੱਟਿਆ ਮਾਰਿਆ ਔਰ ਬੜਾ ਹਾਈਲਾਈਟ ਮੁੱਦਾ ਇਹ ਸੈਂਟਰ ਤੱਕ ਵੀ ਗਿਆ, ਅਮਿਤ ਸ਼ਾਹ ਤੱਕ ਵੀ ਗਿਆ। ਇਸ ਤਰ੍ਹਾਂ ਦੇ ਜਿਹੜੇ ਕੇਸ ਹੁੰਦੇ ਨੇ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਬੜਾ ਮੰਦਭਾਗਾ ਹੈ ਔਰ ਆਰਮਡ ਫੋਰਸਿਸ ਦੇ ਨਾਲ, ਹਾਲਾਂਕਿ ਉਹ ਡਰੈਸ 'ਚ ਨਹੀਂ ਸੀਗਾ, ਸਿਵਲ ਡਰੈਸ 'ਚ ਸੀਗਾ।
ਹੂੰ
ਡਰੈਸ 'ਚ ਉਹ ਤਾਂ ਫਿਰ ਵੀ ਆਇਡੈਂਟੀਫਾਈ ਹੁੰਦੇ, ਪਰ ਸਿਵਲ ਡਰੈਸ ਸੀਗਾ, ਉਹਦੇ ਨਾਲ ਇਹੋ ਜਿਹਾ ਹੋਣਾ ਗਲਤ ਹੈ। ਔਰ ਜੇ ਆਰਮਡ ਫੋਰਸਿਸ ਦੇ ਜਵਾਨਾਂ ਦੇ ਨਾਲ ਪੁਲਿਸ ਵਾਲੇ ਸਿਵਲ ਵਰਦੀ 'ਚ, ਦੋਨੋਂ ਸਿਵਲ ਵਰਦੀ ਸੀਗੇ, ਜੇ ਕਰਨਗੇ, ਇਸ ਤੋਂ ਮੰਦਭਾਗਾ ਕੋਈ ਚੀਜ਼ ਨਹੀਂ ਹੈ। ਔਰ ਪੰਜਾਬ ਸਰਕਾਰ ਨੂੰ ਲੋਕਾਂ ਦੀ ਰਾਏ ਵਾਸਤੇ, ਪੰਜਾਬ ਸਰਕਾਰ ਨੂੰ ਲੋਕਾਂ ਦੀ ਓਪੀਨੀਅਨ ਮੰਨਣ ਵਾਸਤੇ ਜਿਹੜਾ ਹੈਗਾ ਸੀਬੀਆਈ ਇਨਕੁਆਇਰੀ ਕਰਾ ਲੈਣੀ ਚਾਹੀਦੀ ਹੈ, ਕਿਉਂਕਿ
ਨਹੀਂ, ਸਿੱਟ ਬਣਾ ਦੀ ਗਈ ਹੈ ਜੀ।
ਸੀਬੀਆਈ ਇਨਕੁਆਇਰੀ ਕਹਿ ਰਿਹਾ, ਸਿੱਟ ਨਹੀਂ ਕਹਿ ਰਿਹਾ। ਸਿੱਟ ਦੀ ਪ੍ਰੋਬਲਮ ਇਹ ਹੈ ਕਿ ਉਹ ਅੱਜ ਵੀ ਧਰਨਾ ਨਹੀਂ ਚੱਕਿਆ। ਅੱਜ ਵੀ ਉਹ ਜਿਹੜੀ ਸਾਡੀ ਭੈਣ ਹੈ, ਉਹ ਇਹ ਕਹਿੰਦੀ ਹੈ ਕਿ ਜਿਹੜੀ ਪੰਜਾਬ ਪੁਲਿਸ ਜਿਹੜੀ ਹੈਗੀ ਹੈ, ਉਹੀ ਜਿਹੜੀ ਹੈ ਇਹਨੂੰ ਕਵਰ ਅਪ ਕਰ ਰਹੀ ਹੈ, ਠੀਕ ਹੈ ਨਾ? ਤੇ ਉਸ ਭੈਣ ਨੂੰ ਜਾਂ ਜਿਹੜੇ ਸਾਡੇ ਸਾਬਕਾ ਆਰਮੀ ਅਫਸਰ ਧਰਨੇ ਤੇ ਬੈਠੇ, ਐਕਸ ਸਰਵਿਸਮੈਨ ਪੰਜਾਬ 'ਚ ਬੈਠੇ, ਬਾਕੀ ਸੂਬੇ, ਉਹਨਾਂ ਵਿਸ਼ਵਾਸ ਕਦ ਬਣੇਗਾ? ਉਹਨਾਂ ਦਾ ਵਿਸ਼ਵਾਸ ਤਦ ਬਣੇਗਾ ਜਦ ਮੈਟਰ ਸੀਬੀਆਈ ਨੂੰ ਜਾਏਗਾ। ਸੀਬੀਆਈ ਕੇਂਦਰ ਦੀ ਨਹੀਂ, ਇਸ ਕਰਕੇ ਨਹੀਂ, ਪੰਜਾਬ ਦੇ ਲੋਕਾਂ ਨੂੰ ਲੱਗਦਾ ਕਿ ਪੰਜਾਬ ਪੁਲਿਸ ਦਾ ਉਹਦੇ ਉੱਪਰ ਕੋਈ ਦਾਬਾ ਦਾਬਾ ਨਹੀਂ ਰਹੇਗਾ, ਕੋਈ ਪ੍ਰੈਸ਼ਰ ਨਹੀਂ ਰਹੇਗਾ। ਤੇ ਜੇ ਪੰਜਾਬ ਪੁਲਿਸ ਕੋਲ ਕੁਝ ਛੁਪਾਉਣ ਵਾਸਤੇ ਕੁਝ ਨਹੀਂ ਹੈ, ਜੇ ਪੰਜਾਬ ਪੁਲਿਸ ਮੰਨਦੀ ਹੈ ਕਿ ਉਹਨਾਂ ਦੇ ਅਫਸਰ ਨਾਲ ਧੱਕਾ ਹੋ ਰਿਹਾ, ਉਹ ਕੇਂਦਰ ਨੂੰ ਕਹਿ ਰਹੀ ਹੈ, ਤੇ ਠੀਕ ਹੈ, ਸੀਬੀਆਈ ਕੋਲ ਜਾਣ ਦਿਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਮੇਰਾ ਮੰਨਣਾ ਕਿ ਇਸ ਮੈਟਰ ਨੂੰ ਸਾਨੂੰ ਆਮ ਰਾਏ ਮੰਨਦੇ ਹੋਏ ਪੰਜਾਬ ਸਰਕਾਰ ਨੂੰ ਸੀਬੀਆਈ ਇਨਕੁਆਇਰੀ ਤੁਰੰਤ ਆਰਡਰ ਕਰਨੀ ਚਾਹੀਦੀ ਹੈ।
ਅਮਿਤ ਸ਼ਾਹ ਨੇ ਇੱਕ ਬਿਆਨ ਦਿੱਤਾ ਜੀ ਪਿੱਛੇ ਜੇ ਹੁਣੇ ਦੋ ਤਿੰਨ ਦਿਨ ਪਹਿਲਾਂ ਅੰਮ੍ਰਿਤਪਾਲ ਦੇ ਸਬੰਧ ਦੇ ਵਿੱਚ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਭਿੰਡਰਾਂ ਵਾਲੇ ਬਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਅੱਜ ਉਹ ਜੇਲ੍ਹਾਂ ਦੇ ਵਿੱਚ ਬੈਠ ਕੇ ਪਾਠ ਕਰ ਰਹੇ ਨੇ। ਤੇ ਇਹ ਕਿੰਨਾ ਕੁ ਜਾਇਜ਼ ਹੈ, ਇੱਕ ਸਿਲੈਕਟਡ ਐਮ ਪੀ ਨੂੰ ਐਨ ਐਸ ਏ ਲਾ ਕੇ ਜੇਲ੍ਹ ਦੇ ਵਿੱਚ ਪਾ ਦਿਆ ਜਾਂਦਾ ਹੈ ਤੇ ਉਹ ਤੋਂ ਬਾਅਦ ਉਤੇ ਉਹਦੀ ਉਹਨੂੰ ਪਾਰਲੀਮੈਂਟ ਵਿੱਚ ਵੜਨ ਨਹੀਂ ਦਿਆ ਜਾਂਦਾ?
ਤੁਸੀਂ ਖਾਲਸਾ ਵਹੀਰ ਦੇ ਨਾਂ ਤੇ, ਅੰਮ੍ਰਿਤ ਛਕਾਉਣ ਦੇ ਨਾਂ ਤੇ ਦੇਸ਼ ਨੂੰ, ਸੂਬੇ ਨੂੰ ਤੋੜਨ ਦੀ ਗੱਲ ਕਰੋ, ਤੁਸੀਂ ਖਾਲਿਸਤਾਨ ਦੀ ਗੱਲ ਕਰੋ, ਤੁਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ, ਪਾਵਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਓਟ, ਪਾਲਕੀ ਦੀ ਓਟ ਲੈ ਕੇ ਥਾਣੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕਰੋ, ਇਹ ਵੀ ਕੋਈ ਚੰਗੀਆਂ ਗੱਲਾਂ ਨਹੀਂ ਸੀਗੀਆਂ, ਠੀਕ ਹੈ। ਉਹ ਬੰਦਾ ਜਿਹੜਾ ਦੇਸ਼ ਤੋੜਨ ਦੀ ਗੱਲ ਕਰੇਗਾ, ਉਹ ਤੇ ਤਾਂ ਐਨ ਐਸ ਏ ਲੱਗਣਾ ਹੀ ਹੈ। ਪੰਜਾਬ ਦੇ ਅੰਦਰ ਅੰਮ੍ਰਿਤਪਾਲ ਹੈ, ਝਾਰਖੰਡ 'ਚ ਮਾਓਵਾਦੀ ਨੇ, ਛੱਤੀਸਗੜ੍ਹ 'ਚ ਮਾਓਵਾਦੀ ਨੇ, ਸੋ ਨਾਰਥ ਈਸਟ 'ਚ ਅਲੱਗ-ਅਲੱਗ ਗਰੁੱਪ ਨੇ। ਸੋ ਸਾਡੀ ਸਰਕਾਰ ਜਿਹੜੀ ਹੈ, ਬੀਜੇਪੀ ਸਰਕਾਰ, ਕਦੀ ਇਹ ਟੋਲਰੇਟ ਨਹੀਂ ਕਰੇਗੀ। ਇੱਕ ਗੱਲ ਯਾਦ ਕਰਾਦਾ, ਜਦ ਸਾਡੀ ਸਰਕਾਰ ਨਹੀਂ ਵੀ ਸੀਗੀ ਤਦ ਵੀ ਅਸੀਂ ਅੱਤਵਾਦ ਦੇ ਖਿਲਾਫ ਬੋਲਦੇ ਸੀ, ਭਿੰਡਰਾਂਵਾਲੇ ਦੇ ਖਿਲਾਫ ਬੋਲਦੇ ਸੀਗੇ। ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਬਾਹੂ ਹਿਤਬਲਾਸ਼ੀ ਨੂੰ ਜਿਹੜਾ ਹੈਗਾ ਅੱਤਵਾਦੀਆਂ ਨੇ ਜਾਂ ਖਾਲਿਸਤਾਨੀ ਨੇ ਗੋਲੀ ਨਾਲ ਭੁੰਨਿਆ ਸੀਗਾ, ਇਹ ਸ਼ਹੀਦ ਹੋ ਗਏ ਸੀਗੇ। ਸਾਡੇ ਗੁਰਬਚਨ ਸਿੰਘ ਪਤੰਗਾ ਹੈ, ਉਹ ਸ਼ਹੀਦ ਹੋਏ ਸੀਗੇ। ਇਸ ਤਰ੍ਹਾਂ ਹੀ ਮੋਗੇ ਦੇ ਅੰਦਰ ਜਿਹੜੀ ਸਾਡੀ ਆਰ ਐਸ ਐਸ ਦੀ ਸ਼ਾਖਾ ਚੱਲਦੀ ਹੈ, ਉਸ ਸ਼ਾਖਾ ਦੇ ਉੱਪਰ ਅਟੈਕ ਹੋਇਆ ਔਰ ਅਠਾਰਾਂ ਜਾਂ ਉੱਨੀ ਸਵੈਮ ਸੇਵਕ ਜਿਹੜੇ ਸਾਡੇ ਸ਼ਹੀਦ ਹੋਏ ਸੀਗੇ। ਸੋ ਬੀਜੇਪੀ ਜਦ ਸੱਤਾ 'ਚ ਨਹੀਂ ਸੀਗੀ ਤਦ ਵੀ ਅੱਤਵਾਦ ਦੇ ਖਿਲਾਫ ਖੜ੍ਹੇ ਸੀ, ਸ਼ਹਾਦਤ ਦਿੱਤੀ। ਹੁਣ ਸੱਤਾ 'ਚ ਹੈ ਤੇ ਅਸੀਂ ਸੱਤਾ ਦੇ ਰਾਹੀਂ ਚੀਜ਼ਾਂ ਕਰਾਂਗੇ, ਠੀਕ ਹੈ ਨਾ। ਅਸੀਂ ਪੰਜਾਬ 'ਚ ਅੱਤਵਾਦ ਪਨਪਣ ਦੇਵਾਂਗੇ, ਨਾ ਛੱਤੀਸਗੜ੍ਹ 'ਚ, ਨਾ ਮੱਧ ਪ੍ਰਦੇਸ਼ 'ਚ, ਨਾ ਰਾਜਸਥਾਨ 'ਚ, ਦੇਸ਼ ਦੇ ਕਿਸੇ ਕੋਨੇ 'ਚ ਵੀ ਨਹੀਂ ਪਨਪਣ ਦੇਵਾਂਗੇ। ਜਦ ਤੱਕ ਸਾਡੀ ਹੈ ਚੱਲਾਂਗੇ, ਔਰ ਜਦ ਸਾਡੇ ਸਰਕਾਰ ਨਹੀਂ ਰਹੇਗੀ ਤਾਂ ਅਸੀਂ ਜ਼ਮੀਨ ਤੇ ਲੜਾਈ ਲੜਾਂਗੇ ਔਰ ਸ਼ਹਾਦਤਾਂ ਦੇਵਾਂਗੇ, ਪਰ ਅੱਤਵਾਦ ਦੇ ਖਿਲਾਫ ਖੜੇ ਰਵਾਂਗੇ।
ਅੱਤਵਾਦ ਠੀਕ ਹੈ, ਕਿਸੇ ਵੀ ਦੇਸ਼ ਵਾਸਤੇ ਚੰਗਾ ਨਹੀਂ ਹੈਗਾ, ਉਹ ਅਸੀਂ ਵੀ ਮੰਨਦੇ ਹਾਂ, ਪਰ ਗੱਲ ਇਹ ਹੈ ਵੀ ਉਹ ਇਕੱਲਾ ਅੱਤਵਾਦੀ ਨਹੀਂ ਹੈ, ਉਹ ਐਮ ਪੀ ਵੀ ਹੈਗਾ ਏ, ਤੇ ਐਮ ਪੀ ਵਜੋਂ ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਨੂੰ?
ਦੇਖੋ ਜੀ, ਲੋਕਾਂ ਨੇ ਉਹਨੂੰ ਚੁਣਿਆ, ਉਹ ਐਮਪੀ ਹੈ, ਕਾਨੂੰਨ ਆਪਣਾ ਕੰਮ ਕਰ ਰਿਹਾ, ਉਹਨੂੰ ਅੰਦਰ ਰੱਖਿਆ ਹੋਇਆ। ਦੋਨੋਂ ਚੀਜ਼ਾਂ ਆਪਣੀ ਆਪਣੀ ਜਗ੍ਹਾ ਨਾ। ਐਮਪੀ ਬਣ ਗਿਆ ਉਹ, ਜੇਲ੍ਹ 'ਚ ਜੇਲ੍ਹ 'ਚ ਜੇਲ੍ਹ 'ਚ ਰਹਿ ਕੇ ਇਲੈਕਸ਼ਨ ਲੜਨਾ ਅਲਾਊਡ ਹੈ, ਇਲੈਕਸ਼ਨ ਲੜ ਗਿਆ, ਕੋਈ ਬਾਹਰ ਨਹੀਂ ਹੈ, ਜਿੱਤ ਗਿਆ ਬਣ ਠੀਕ ਹੈ।
ਪ੍ਰੋਟੋਕੋਲ ਕੀ ਹੈ?
ਐਨ ਐਸ ਏ ਉਹਨੂੰ ਰਿਲੀਜ਼ ਨਹੀਂ ਕਰ ਰਿਹਾ ਤੇ ਇਸ ਕਰਕੇ ਉਹ ਅਟੈਂਡ ਨਹੀਂ ਕਰ ਪਾ ਰਿਹਾ। ਨੈਸ਼ਨਲ ਸਿਕਿਉਰਿਟੀ ਐਕਟ ਤਹਿਤ ਉਹਨੂੰ ਰਿਲੀਜ਼ ਨਹੀਂ ਕਰ ਸ- ਅ, ਕਰਨਾ ਤੇ ਦੂਜੇ ਪਾਸੇ ਜਿਹੜਾ ਹੈਗਾ ਐਗਜ਼ੈਂਪਸ਼ਨ ਦੇ ਸਕਦੀ ਹੈ, ਅ, ਜਿਹੜੇ ਸਪੀਕਰ ਹੈ ਲੋਕ ਸਭਾ ਦਾ, ਉਹਨੇ ਉਹਨੂੰ ਐਗਜ਼ੈਂਪਸ਼ਨ ਦੇ ਦਿੱਤੀ ਹੈ।
ਦਿੱਤੀ ਹੈ।
ਸਭ ਕਾਨੂੰਨ ਕਾਨੂੰਨ ਅਨੁਸਾਰ ਕੰਮ ਚੱਲ ਰਿਹਾ।